ਇੱਕ ਵੀ ਬੱਸ ਇਹਨਾਂ ਨੇ ਜਦੋਂ ਦੀ ਬਾਈ ਦੀ ਸਰਕਾਰ ਬਣੀ ਆ, ਇਹਨਾਂ ਨੇ ਇੱਕ ਵੀ ਬੱਸ ਨਹੀਂ ਪਾਈ। ਸਾਡੇ ਮਹਿਕਮੇ 'ਚ ਬੱਸ ਪਾਉਣੀ ਹੁੰਦੀ ਤਾਂ ਅੱਜ ਨੂੰ ਇਹਨਾਂ ਨੇ ਆਪਦੇ ਬੋਰਡ ਬਣਾ ਕੇ ਲਾ ਦੇਣੇ ਸੀ। ਅੱਠ ਡਿਪੂਆਂ ਦੇ ਵਿੱਚੋਂ ਅੱਜ ਤੱਕ ਤਿੰਨ ਸਾਲ ਦੇ ਵਿੱਚ ਡੇਢ ਸੌ ਬੱਸ ਕੰਡਮ ਹੋ ਗਈ, ਪਰ ਇਹਨਾਂ ਨੇ ਇੱਕ ਵੀ ਬੱਸ ਨਵੀਂ ਨਹੀਂ ਮਹਿਕਮੇ ਦੇ ਵਿੱਚ ਪਾਈ।
ਸਰ ਕਾਂਗਰਸ ਸਰਕਾਰ ਸੱਤਾ ਦੇ ਵਿੱਚ ਸੀ, ਅਸੀਂ ਉਹਨਾਂ ਦੇ ਉਲਟ ਜਾ ਕੇ ਬੱਸਾਂ ਵਿੱਚ ਉਹਨਾਂ ਪ੍ਰਚਾਰ ਕੀਤਾ। ਅਸੀਂ ਲੱਡੂ ਵੀ ਵੰਡੇ, ਜੋ ਸਰਕਾਰ ਬਣੀ ਲੱਡੂ ਵੀ ਵੰਡੇ ਅਸੀਂ, ਪਰ ਕਿਤੇ ਨਾ ਕਿਤੇ ਸਾਨੂੰ ਅਸੀਂ ਅੱਜ ਆਪਣੇ ਹੱਥਾਂ ਤੇ ਆਪ ਜਾਣੀ ਆਦੀ ਪੈਰਾਂ ਦੇ ਆਪ ਕੁਹਾੜੀ ਮਾਰੀ ਆ। ਅਸੀਂ ਪਛਤਾ ਰਹੇ ਹਾਂ ਕਿ ਅਸੀਂ ਕਿਹੜੇ ਹੱਥਾਂ ਨਾਲ ਇਹਨਾਂ ਦੇ ਝਾੜੂ ਵਾਲਾ ਬਟਨ ਦਬਾਇਆ, ਕਿਉਂਕਿ ਅੱਜ ਝਾ ਜਿਹੜਾ ਝਾੜੂ ਦਾ ਤੀਲਾ ਤੀਲਾ ਉਹ ਸਾਡੇ ਆਪਣੇ ਵੱਜ ਰਿਹਾ।
ਮੁੱਖ ਮੰਤਰੀ ਅਕਸਰ ਇੱਕ ਸ਼ਬਦ ਕਹਿੰਦੇ ਆ ਕਿ ਜਿਹੜਾ ਠੇਕੇਦਾਰੀ ਸਿਸਟਮ ਹੈ ਜਾਂ ਜਿਹੜੇ ਕੱਚੇ ਮੁਲਾਜ਼ਮ ਨੇ, ਇਹ ਪਤਾ ਨਹੀਂ ਸ਼ਬਦ ਕਿੱਥੋਂ ਆਇਆ, ਮੈਂ ਇਹ ਸ਼ਬਦ ਮਿਟਾ ਦਊਂਗਾ ਜਦੋਂ ਮੇਰੀ ਸਰਕਾਰ ਆ ਗਈ, ਤਾਂ ਉਹ ਲੱਗਦਾ ਸ਼ਬਦ ਮਿਟਾ ਰਹੇ ਨੇ।
ਉਹ ਜੀ ਸ਼ਬਦ ਤਾਂ ਨਹੀਂ, ਉਹ ਜਿਹੜਾ ਟਰਾਂਸਪੋਰਟ ਅਦਾਰਾ ਉਹਨੂੰ ਮਿਟਾਉਣ ਵਾਲੇ ਪਾਸੇ ਜਾ ਰਹੇ ਆ। ਜਿਹੜੀ ਆਪਾਂ ਨੂੰ ਇੱਕ ਬੱਸ ਆ ਪੈਂਤੀ ਤੋਂ ਚਾਲੀ ਲੱਖ ਦੀ ਪੈਂਦੀ ਏ, ਇਹ ਇੱਕ ਦਸ ਰੁਪਏ ਦੇ ਹਿਸਾਬ ਤੇ ਕਿਲੋਮੀਟਰ ਟੈਂਡਰ ਨਾਲ ਹੋ ਰਿਹਾ, ਜਿਹਦੇ ਕੋਲ ਪੰਜ ਸੌ ਕਰਾਉਣਾ ਹੈ, ਉਸ ਹਿਸਾਬ ਤੇ ਜਿਹੜੀ ਇੱਕ ਬੱਸ ਏ ਉਹ ਇੱਕ ਬੱਸ ਛੇਆਂ ਸਾਲਾਂ ਵਿੱਚ ਕਰੋੜ ਦੇ ਕਰੀਬ ਜਿਹੜਾ ਪੈਸਾ ਹੈ ਉਹ ਸਰਕਾਰ ਤੋਂ ਲੈ ਕੇ ਜਾਊਗੀ, ਛੇ ਸਾਲ ਬਾਅਦ ਬੱਸ ਲੈ ਜਾਊਗਾ।
ਇੱਕ ਬੱਸ ਪੰਜ ਸਾਲ ਬਾਅਦ ਫਰੀ ਹੋ ਜਾਂਦੀ ਆ, ਉਦੋਂ ਬਾਅਦ ਪੰਦਰਾਂ ਸਾਲ ਤੱਕ ਉਹ ਬੱਸ ਮਹਿਕਮੇ 'ਚ ਕੰਮ ਕਰਦੀ ਹੈਗੀ। ਸਾਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਸਾਡੇ ਟਰਾਂਸਪੋਰਟ ਮੰਤਰੀ ਸਾਹਿਬ ਦੀ ਵੀ ਉਹ ਕਿਹੜੀ ਗੱਲ ਤੋਂ ਕਹਿ ਰਿਹਾ ਹੈਗਾ ਵੀ ਜਿਹੜੀ ਕਿਲੋਮੀਟਰ ਸਕੀਮ ਬੱਸ ਹੈ ਉਹ ਫਾਇਦੇ ਵਾਲਾ ਸੌਦਾ, ਤੇ ਜੇ ਮਹਿਕਮੇ ਦੀ ਬੱਸ ਪਾਵਾਂਗੇ ਤਾਂ ਉਹ ਘਾਟੇ ਵਾਲਾ ਸੌਦਾ।
ਲੋਕ ਆਵਾਜ਼ ਟੀਵੀ ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਅੱਜ P R T C Punjab roadways ਦੇ ਮੁਲਾਜ਼ਮਾਂ ਦਾ ਜਿਹੜਾ ਪ੍ਰਦਰਸ਼ਨ ਹੈ ਉਹ ਲਗਾਤਾਰ ਪੂਰੇ ਪੰਜਾਬ ਭਰ ਦੇ ਵਿੱਚ ਚੱਲ ਰਿਹਾ, ਕਿਉਂਕਿ ਇਹਨਾਂ ਦੇ ਆਗੂਆਂ ਨੂੰ, ਇਹਨਾਂ ਦੇ ਜਿਹੜੇ ਵੱਡੇ ਆਗੂ ਨੇ, ਪ੍ਰਧਾਨ ਨੇ, ਉਹਨਾਂ ਨੂੰ ਘਰਾਂ ਵਿੱਚ ਡਿਟੇਨ ਕੀਤਾ ਗਿਆ ਜਾਂ ਗ੍ਰਿਫਤਾਰ ਕਰਕੇ ਥਾਣਿਆਂ ਵਿੱਚ ਬੰਦੀ ਬਣਾਇਆ ਹੋਇਆ। ਤਾਂ ਉਸ ਵਜੋਂ ਅੱਜ ਪ੍ਰਦਰਸ਼ਨ ਜਿਹੜਾ ਲਗਾਤਾਰ ਚੱਲ ਰਿਹਾ। ਤਾਂ ਉੱਥੇ ਹੀ ਗੱਲਬਾਤ ਕਰਦੇ ਹਾਂ, ਫਰੀਦਕੋਟ ਦੇ ਬੱਸ ਸਟੈਂਡ ਦੇ ਵਿੱਚ ਪਹੁੰਚੇ ਹਾਂ। ਬਾਈ, ਸਭ ਤੋਂ ਪਹਿਲਾਂ ਤਾਂ ਕੀ ਘਟਨਾ ਵਾਪਰੀ ਹੈ, ਕਿਉਂ ਤੁਹਾਡੇ ਜਿਹੜੇ ਆਗੂ ਨੇ ਉਹਨਾਂ ਨੂੰ ਘਰੋਂ ਫੜ ਲਿਆ ਜਾਂ ਘਰਾਂ ਦੇ ਵਿੱਚ ਡੱਕ ਲਿਆ ਗਿਆ ਹੁਣ ਤੱਕ?
ਮੈਂ Harpreet Singh, Punbus P R T C conductor union ਦਾ ਸੂਬਾ ਮੀਤ ਪ੍ਰਧਾਨ। ਜਿਹੜਾ ਅੱਜ ਸਾਡਾ ਧਰਨਾ ਹੈ, ਅੱਜ ਸਾਡਾ ਸਿਰਫ ਇੱਕ ਗੇਟ ਰੈਲੀ ਸੀ, ਤੇ ਜੇਕਰ ਪ੍ਰਸ਼ਾ ਆਪਣਾ ਸਰਕਾਰ ਜਿਹੜਾ ਕਿਲੋਮੀਟਰ ਦਾ ਟੈਂਡਰ, ਜਿਹੜਾ ਮਹਿਕਮਾ ਨਿੱਜੀਕਰਨ ਦਾ ਟੈਂਡਰ ਜੇ ਖੋਲ੍ਹਦੀ, ਤੇ ਸਾਡਾ ਸਿਰਫ ਇੱਕ ਇੱਕ ਸ਼ਾਂਤਮਈ ਇਹੀ ਬੱਸ ਸਟੈਂਡ ਬੰਦ ਕਰਕੇ ਧਰਨਾ ਮੁਜ਼ਾਹਰਾ ਕਰਨਾ ਸੀ। ਪਰ ਸਰਕਾਰ ਜਿਹੜੀ ਆਮ ਘਰ ਦਾ ਮੁੰਡਾ ਸਾਡੇ ਤੋਂ ਇੰਨਾ ਡਰ ਗਿਆ, ਉਹਨੇ ਜਿਹੜੇ ਸਾਡੇ ਕੁਝ ਜਿਵੇਂ ਜਥੇਬੰਦੀ ਦੇ ਮੇਨ ਆਗੂ ਸੀ ਉਹਨਾਂ ਨੂੰ, ਜਾਂ ਫਰੀਦਕੋਟ ਡਿਪੂ ਦੇ ਆਪੂ ਕਹਿ ਦਈਏ ਜੋ ਆਗੂ ਸੀ ਉਹਨਾਂ ਨੂੰ ਉਹਨਾਂ ਘਰ ਦੇ ਵਿੱਚ ਜਾਂ ਸੁਬਾਹ ਘਰ ਵਿੱਚ ਨਜ਼ਰਬੰਦ ਕਰਾਤਾ ਜਾਂ ਉਹਨਾਂ ਨੂੰ ਰਾਉਂਡ ਅਪ ਕਰਾਤਾ, ਜਿੰਦੇ ਰੋਸ ਵਜੋਂ ਅਸੀਂ ਪਹਿਲੇ ਟਾਈਮ ਤੋਂ ਹੀ ਆਦਾ ਜੋ ਬੱਸ ਸਟੈਂਡ ਬੰਦ ਕਰਤਾ ਸੀ। ਤੇ ਉਸ ਤੋਂ ਬਾਅਦ ਪ੍ਰਸ਼ਾਸਨ ਚਲੋ ਹਰਕਤ ਵਿੱਚ ਆਇਆ, ਉਹਨਾਂ ਸਾਡੇ ਨਾਲ ਗੱਲ ਰਾਬਤਾ ਕੀਤਾ ਤੇ ਜਿਹੜਾ ਰੋਡ ਖਿਲਾਉਣ ਵਾਸਤੇ ਸਾਨੂੰ ਕਿਹਾ ਕਿ ਚਲੋ ਬੱਚੇ ਸਕੂਲੇ ਜਾਂ ਪੇਪਰ ਆ ਜਾਂ ਮੈਡੀਕਲ ਸਹੂਲਤਾਂ ਵਾਸਤੇ ਅਸੀਂ ਜਿਹੜਾ ਰੋਡ ਖੋਲ੍ਹਤਾ ਸੀ, ਅੰਦਰ ਧਰਨਾ ਦੇ ਰਹੇ ਹਾਂ। ਉਸ ਤੋਂ ਬਾਅਦ ਸਾਡੇ ਨਾਲ ਪ੍ਰਸ਼ਾਸਨ ਧੱਕਾ ਕਰਨ ਦੀ ਕੋਸ਼ਿਸ਼ ਕੀਤੀ। ਕੋਈ ਸਾਡੇ ਸਾਥੀ ਜਿਵੇਂ ਪੈਟਰੋਲ ਦੀਆਂ ਬੋਤਲਾਂ ਆਪਣੇ ਰੁਜ਼ਗਾਰ ਅਤੇ ਆਪਣੇ ਮਹਿਕਮੇ ਬਚਾਉਣ ਲਈ ਪੈਟਰੋਲ ਦੀਆਂ ਬੋਤਲਾਂ ਲੈ ਕੇ ਬੱਸਾਂ ਤੇ, ਕੋਈ ਸਾਥੀ ਸਾਡੇ ਟੈਂਕੀ ਤੇ ਚੜ੍ਹੇ ਹੋਏ ਆ ਕਿ ਅਸੀਂ ਕੋਈ ਧਰਨਾ ਮੁਜ਼ਾਹਰਾ ਜੇ ਇੱਦਾਂ ਦਾ ਕੋਈ ਸਾਡਾ ਪ੍ਰੋਟੈਸਟ ਨਹੀਂ, ਸਾਡਾ ਸਿਰਫ ਇੱਕ ਸ਼ਾਂਤਮਈ ਗੇਟ ਰੈਲੀ ਸੀ ਤੇ ਇੱਕ ਸਾਡਾ ਸਿਰਫ ਸ਼ਾਂਤਮਈ ਅਸੀਂ ਅੱਜ ਜਿਹੜਾ ਹੜਤਾਲ ਕਰਨੀ ਜੇਕਰ ਟੈਂਡਰ ਖੋਲ੍ਹਦੇ। ਤੇ ਅਸੀਂ ਕੱਲ੍ਹ ਅਸੀਂ ਮੁੱਖ ਮੰਤਰੀ ਦੇ ਘਰ ਦੀ ਘਿਰਾਓ ਕਰਨਾ ਸੀ। ਉਹ ਆਮ ਜੋ ਮਾਸਟਰ ਦਾ ਮੁੰਡਾ, ਆਮ ਘਰ ਦਾ ਮੁੰਡਾ ਹੈ, ਉਹਨੂੰ ਅਸੀਂ ਪੁੱਛਣਾ ਸੀ ਜਾ ਕੇ ਕਿ ਅਸੀਂ ਜਦੋਂ ਤੂੰ ਤੇਰੀ ਸਰਕਾਰ ਨਹੀਂ ਬਣੀ ਸੀ, ਅਸੀਂ ਤੇਰਾ ਬੱਸਾਂ 'ਚ ਪ੍ਰਚਾਰ ਕੀਤਾ, ਉਦੋਂ ਤੂੰ ਸਾਡੇ ਨਾਲ ਬੜੇ ਵੱਡੇ ਵਾਅਦੇ ਕੀਤੇ ਸੀ ਕਿ ਜਿਹੜਾ ਹਰਾ ਪੈਨ ਨੇ ਮੇਰਾ ਪਹਿਲਾਂ ਕੱਚੇ ਮੁਲਾਜ਼ਮਾਂ ਲਈ ਚੱਲੂਗਾ, ਤੇਰਾ ਉਹ ਹਰਾ ਪੈਨ ਕੇਜਰੀਵਾਲ ਦੀ ਜੇਬ 'ਚ ਚਲਾ ਗਿਆ ਜਾਂ ਕਿਤੇ ਗਵਾਚ ਗਿਆ ਸੀ, ਉਹਨੂੰ ਪੁੱਛਣ ਜਾਣਾ ਸੀ, ਪਰ ਉਸ ਦੇ ਉਲਟੀ ਉਹਨੇ ਸਾਡੇ ਜਿਹੜੇ ਬੰਦਿਆਂ ਨੂੰ ਪਹਿਲਾਂ ਹੀ ਨਜ਼ਰਬੰਦ ਕਰਤਾ, ਜਿੰਦੇ ਰੋਸ ਵਜੋਂ ਅਸੀਂ ਅੱਜ ਆਪਣਾ ਜੋ ਹੜਤਾਲ ਕਰ ਦਿੱਤੀ।
ਜਦੋਂ ਬਾਈ ਸਰਕਾਰ ਚੁਣੀ ਗਈ ਹੈ ਤਾਂ ਤੁਹਾਡੀ ਇੱਕ ਵੀਡੀਓ ਵੀ ਅਸੀਂ ਦੇਖ ਰਹੇ ਸੀਗੇ ਅੱਜ, ਤੁਹਾਡੇ ਮੁਲਾਜ਼ਮ ਜਾਂ ਤੁਸੀਂ ਸਾਰੇ ਭੰਗੜਾ ਪਾ ਰਹੇ ਸੀਗੇ ਬੱਸ ਸਟੈਂਡ ਦੇ ਵਿੱਚ ਕਿ ਭਾਈ ਬਦਲਾਅ ਆ ਗਿਆ, ਬਦਲਾਅ ਅਸੀਂ ਚੁਣ ਲਿਆ। ਹੁਣ ਤੁਹਾਨੂੰ ਪਛਤਾਵਾ ਹੋ ਰਿਹਾ ਉਸ ਚੀਜ਼ ਦੇ ਉੱਤੇ?
ਜੀ, ਜਦੋਂ ਸਰਕਾਰ ਚੁਣਨ ਤੋਂ ਪਹਿਲਾਂ ਅਸੀਂ ਬੱਸਾਂ ਦੇ ਵਿੱਚ, ਉਦੋਂ ਹਾਏ ਕਾਂਗਰਸ ਸਰਕਾਰ, ਮੌਜੂਦਾ ਸਰਕਾਰ ਜਿਹਨੂੰ ਆਪਾਂ ਕਹਿ ਸਕਦੇ, ਉਦੋਂ ਕਾਂਗਰਸ ਸਰਕਾਰ ਸੱਤਾ ਦੇ ਵਿੱਚ ਸੀ, ਅਸੀਂ ਉਹਨਾਂ ਦੇ ਉਲਟ ਜਾ ਕੇ ਬੱਸਾਂ ਵਿੱਚ ਉਹਨਾਂ ਪ੍ਰਚਾਰ ਕੀਤਾ ਤੇ ਇਹਨਾਂ ਦੀ ਅਸੀਂ ਇਹਨਾਂ ਨੂੰ ਕਿਹਾ ਕਿ ਆਪਾਂ ਤੀਜੀ ਧਿਰ ਲਈਏ, ਕਿ ਆਪਾਂ ਦੋਵੇਂ ਸਰਕਾਰਾਂ ਅਕਾਲੀ ਵੀ ਵੇਖ ਲਏ, ਕਾਂਗਰਸੀ ਵੇਖ ਲਏ, ਆਪਾਂ ਤੀਜੀ ਧਿਰ ਲਈਏ, ਸ਼ਾਇਦ ਜਿਹੜੇ ਆਮ ਘਰਾਂ ਦੇ ਮੁੰਡੇ ਆ ਸਾਡਾ ਕੋਈ ਜੀਵਨ ਸੁਧਰ ਜੂਗਾ। ਪਰ ਅਸੀਂ ਲੱਡੂ ਵੀ ਵੰਡੇ, ਜੋ ਸਰਕਾਰ ਬਣੀ ਲੱਡੂ ਵੀ ਵੰਡੇ ਅਸੀਂ, ਪਰ ਕਿਤੇ ਨਾ ਕਿਤੇ ਸਾਨੂੰ ਅਸੀਂ ਅੱਜ ਆਪਣੇ ਹੱਥਾਂ ਤੇ ਆਪ ਜਾਣੀ ਆਦੀ ਪੈਰਾਂ ਦੇ ਆਪ ਕੁਹਾੜੀ ਮਾਰੀ ਆ। ਅਸੀਂ ਪਛਤਾ ਰਹੇ ਹਾਂ ਕਿ ਅਸੀਂ ਕਿਹੜੇ ਹੱਥਾਂ ਨਾਲ ਇਹਨਾਂ ਦੇ ਝਾੜੂ ਵਾਲਾ ਬਟਨ ਦਬਾਇਆ, ਕਿਉਂਕਿ ਅੱਜ ਝਾ ਜਿਹੜਾ ਝਾੜੂ ਦਾ ਤੀਲਾ ਤੀਲਾ ਉਹ ਸਾਡੇ ਆਪਣੇ ਵੱਜ ਰਿਹਾ।
ਜਿਵੇਂ ਅੱਜ ਤੁਸੀਂ ਬੱਸ ਸਟੈਂਡ ਬੰਦ ਕੀਤਾ ਹੋਇਆ, ਇੱਥੇ ਤੁਹਾਡੀਆਂ PRTC ਤੋਂ ਇਲਾਵਾ ਪ੍ਰਾਈਵੇਟ ਬੱਸਾਂ ਕਈ ਖੜੀਆਂ ਨੇ, ਜਿਹਦੇ ਵਿੱਚ ਪਿੱਛੇ ਆਪਣੇ ਨਿਊ ਦੀ ਬੱਸ ਖੜੀ ਹੈ, ਇੱਧਰ ਨੌਦਨ ਬੱਸ ਖੜੀ ਹੈ, ਮਤਲਬ ਇਹਨਾਂ ਦੇ ਜੋ ਲੀਡਰਾਂ ਦੀਆਂ ਬੱਸਾਂ ਨੇ ਉਹ ਅੰਦਰ ਖੜੀਆਂ, ਤੇ ਮਤਲਬ ਤੁਸੀਂ ਬੱਸ ਸਟੈਂਡ ਬੰਦ ਕਰਤੇ, ਕੜਾ ਕੜਾ ਨਹੀਂ ਕੱਢੀਆਂ ਬਾਹਰ ਤੁਸੀਂ?
ਅਸੀਂ ਜੀ ਸਾਡੇ ਮੰਤਰੀ ਸਾਹਿਬ ਦਾ ਬਿਆਨ ਹੁੰਦਾ ਲਾਲ ਜੀ, ਜੋ ਲਾਲ ਜੀ ਭੁੱਲਰ ਜੀ ਕਹਿੰਦੇ ਹੁੰਦੇ ਆ ਕਿ ਇਹ ਪ੍ਰਾਈਵੇਟ ਨਾਲ ਮਿਲ ਕੇ ਹੜਤਾਲ ਕਰਨਾ ਚਾਹੁੰਦੇ ਆ। ਅਸੀਂ ਲਾਲ ਜੀ ਭੁੱਲਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਅਸੀਂ ਜਿਹੜੀ ਚਾਰ ਪੰਜ PRTC ਬੱਸਾਂ ਜਾਂ ਰੋਡਵੇ ਬੱਸਾਂ ਬਾਹਰ ਗਈਆਂ ਤੇ ਪ੍ਰਾਈਵੇਟ ਸਾਰੇ ਅੰਦਰ ਏ। ਅਸੀਂ ਕਿਸੇ ਪ੍ਰਾਈਵੇਟ ਨਾਲ ਰਲ ਕੇ ਹੜਤਾਲ ਨਹੀਂ, ਸਗੋਂ ਜਿਹੜੇ ਕਿਉਂਕਿ ਅਸੀਂ ਕੋਈ ਹੜਤਾਲ ਕਰਨ ਦੇ ਹੱਕ 'ਚ ਨਹੀਂ ਹੁੰਦੇ। ਜੋ ਸਾਡਾ ਧਰਨਾ ਮੁਜ਼ਾਹਰਾ ਹੁੰਦਾ, ਅਸੀਂ ਉਹਦਾ ਚਾਲੀ ਦਿਨ ਪਹਿਲਾਂ ਮਹਿਕਮੇ ਨੂੰ ਆਦਾ ਮੰਗ ਪੱਤਰ, ਸਰਕਾਰ ਨੂੰ ਆਪਣਾ ਮੰਗ ਪੱਤਰ ਭੇਜਦੇ ਹਾਂ ਕਿ ਸਾਡੇ ਆਹ ਮੰਗਾਂ ਨੇ, ਸਾਡੇ ਨਾਲ ਬੈਠ ਕੇ ਮੀਟਿੰਗ ਕਰੋ, ਜਿੰਦੇ 'ਚ ਸੱਤਰ ਤੋਂ ਅੱਸੀ ਮੀਟਿੰਗਾਂ ਤੋਂ ਸਾਡੇ ਨਾਲ ਜਿਹੜੀ ਸਰਕਾਰ ਪਹਿਲੇ ਭੱਜ ਚੁੱਕੀ ਆ, ਸੱਤਰ ਤੋਂ ਅੱਸੀ ਮੀਟਿੰਗਾਂ 'ਚ ਸਰਕਾਰ ਸਾਡੇ ਤੋਂ ਭੱਜ ਚੁੱਕੀ ਆ।
ਜੀ।
ਤੇ ਜਿਹੜੀ ਹੜਤਾਲ ਜਾਂ ਪ੍ਰਾਈਵੇਟ ਨੂੰ ਮੁਨਾਫਾ ਜਿਹੜੇ ਸਾਡੇ ਮੰਤਰੀ ਸੰਤਰੀ ਉਹ ਪਹੁੰਚਾਉਂਦੇ ਆ ਕਿ ਮਹੀਨਾ ਮੋਟਾ ਉਹ ਲੈਂਦੇ ਨੇ ਆ, ਕਿਉਂਕਿ ਜੇ ਅਸੀਂ ਹੜਤਾਲ ਦਾ ਅਸੀਂ ਪ੍ਰਾਈਵੇਟ ਤੋਂ ਸਾਨੂੰ ਤਾਂ ਬੈਨੀਫਿਟ ਹੋਵੇ ਜੇ ਅਸੀਂ ਯਕਦਮ ਦੀ ਹੜਤਾਲ ਕੀਤੀ ਜਾਵੇ, ਜਿਵੇਂ ਅੱਜ ਅਸੀਂ ਕੀਤੀ ਆ। ਅਸੀਂ ਦੇਖ ਲਿਆ ਉਹ ਸਰਕਾਰੀ ਬੱਸਾਂ ਨਾਲ ਜ਼ਿਆਦੀਆਂ ਪ੍ਰਾਈਵੇਟ ਬੱਸਾਂ ਅੰਦਰ ਬੰਦ ਆ। ਮੰਤਰੀ ਖੁਦ ਪ੍ਰਾਈਵੇਟ ਬੱਸਾਂ ਤੋਂ ਨਾਲ ਹੱਥ ਮਿਲਾ ਕੇ ਉਹਨਾਂ ਤੋਂ ਪੈਸੇ ਲੈਂਦਾ, ਸਾਡੀ ਹੜਤਾਲ ਕਰਾਉਂਦਾ, ਪਰ ਅਸੀਂ ਆਪਣੇ ਹੱਕ ਤੇ ਆਪਦਾ ਰੁਜ਼ਗਾਰ ਪੱਕਾ ਕਰਾਉਣ ਲਈ ਹੜਤਾਲ ਧਰਨੇ ਕਰਦੇ ਹਾਂ।
ਹੂੰ ਕਿੰਨਾ ਸਮਾਂ ਹੜਤਾਲ ਜਾਰੀ ਰਹੂਗੀ ਮਤਲਬ ਤੁਹਾਡੀ?
ਜਿੰਨਾ ਚਿਰ ਟੈਂਡਰ ਰੱਦ ਨਹੀਂ ਕਰਦੇ, ਅੱਜ ਪੰਜਾਬ ਰੋਡਵੇਜ਼ ਦਾ ਟੈਂਡਰ ਸੀ ਤੇ ਜੇਕਰ ਅੱਜ ਇਹ ਟੈਂਡਰ ਰੱਦ ਨਹੀਂ ਕਰਦੇ ਤਾਂ ਦੋ ਤਰੀਕ ਨੂੰ PRTC ਦਾ ਟੈਂਡਰ ਖੋਲ੍ਹਣ ਜਾ ਰਿਹਾ ਜੋ ਆਲਟਰਨੇਟ ਬੱਸਾਂ ਦਾ, ਉਹਦੇ ਵਾਸਤੇ ਸਾਡਾ ਫਿਰ ਇੱਦਾਂ ਧਰਨਾ ਪ੍ਰਦਰਸ਼ਨ ਹੋਊਗਾ। ਤੇ ਨਾਲ ਦੀ ਨਾਲ ਅਸੀਂ ਜੋ ਸਾਡੇ PRTC ਦੇ ਚੇਅਰਮੈਨ ਰਣਜੋਤ ਸਿੰਘ ਹੰਡਾਣਾ ਹੈ, ਅਸੀਂ ਉਹਦੇ ਘਰ ਦੇ ਮੂਹਰੇ ਜਾ ਕੇ ਪੱਕਾ ਧਰਨਾ ਲਾਵਾਂਗੇ। ਉਹਦੇ ਹਲਕੇ 'ਚ ਜਾ ਕੇ ਦੱਸਾਂਗੇ ਕਿ ਜਿਹਨਾਂ ਤੁਸੀਂ ਕਹਿ ਰਹੇ ਕਿ ਇਹ ਸਾਡੇ ਹਲਕੇ ਦਾ ਵਿਕਾਸ ਕਰ ਰਿਹਾ ਹੈ, ਤੇ ਅਸੀਂ ਉਹਨੂੰ ਦੱਸਾਂਗੇ ਕਿ ਇਹਨੇ PRTC ਵਿੱਚ ਆ ਕੇ ਕਿੰਨੀ ਲੁੱਟ ਮਚਾਈ ਏ, ਕੀ ਕੁਛ ਕਰ ਰਿਹਾ, ਉਹਦੀਆਂ ਪ੍ਰਾਪਤੀਆਂ ਜਾ ਕੇ ਉਹਦੇ ਹਲਕੇ 'ਚ ਦੱਸ ਕੇ ਆਵਾਂਗੇ।
ਅੱਛਾ, ਮੁੱਖ ਮੰਤਰੀ ਅਕਸਰ ਇੱਕ ਸ਼ਬਦ ਕਹਿੰਦੇ ਆ ਕਿ ਜਿਹੜਾ ਠੇਕੇਦਾਰੀ ਸਿਸਟਮ ਹੈ ਜਾਂ ਜਿਹੜੇ ਕੱਚੇ ਮੁਲਾਜ਼ਮ ਨੇ, ਇਹ ਪਤਾ ਨਹੀਂ ਸ਼ਬਦ ਕਿੱਥੋਂ ਆਇਆ, ਮੈਂ ਇਹ ਸ਼ਬਦ ਮਿਟਾ ਦਊਂਗਾ ਜਦੋਂ ਮੇਰੀ ਸਰਕਾਰ ਆ ਗਈ, ਤਾਂ ਉਹ ਲੱਗਦਾ ਸ਼ਬਦ ਮਿਟਾ ਰਹੇ ਨੇ?
ਉਹ ਜੀ ਸ਼ਬਦ ਤਾਂ ਨਹੀਂ, ਉਹ ਜਿਹੜਾ ਟਰਾਂਸਪੋਰਟ ਅਦਾਰਾ ਉਹਨੂੰ ਮਿਟਾਉਣ ਵਾਲੇ ਪਾਸੇ ਜਾ ਰਹੇ ਆ। ਕੱਚਾ ਸ਼ਬਦ ਜੇ ਕਹਿ ਰਹੇ ਸੀ ਕਿ ਮੈਂ ਕੋਈ ਕੱਚਾ ਸ਼ਬਦ ਰਹਿਣ ਨਹੀਂ ਦੇਣਾ, ਉਸ ਦੇ ਉਲਟ ਜਦੋਂ ਆਪ ਸਰਕਾਰ ਆਈ, ਅਸੀਂ ਉਹਦੀਆਂ ਜਿਹੜੀਆਂ ਇਹਨਾਂ ਨੇ ਕੱਚੇ ਜਿਹੜੀਆਂ ਠੇਕੇਦਾਰੀ ਭਰਤੀ ਵੀ ਕੀਤੀਆਂ, ਜਿੱਥੇ ਪਹਿਲਾਂ ਰੋਡਵੇਜ਼ ਇੱਕ ਮਲਾਏ ਠੇਕੇਦਾਰ ਸੀ, ਅੱਜ ਉੱਥੇ ਚਾਰ ਚਾਰ ਠੇਕੇਦਾਰ ਕੰਮ ਕਰ ਰਹੇ ਆ। PRTC ਵਿੱਚ ਇਹਨਾਂ ਭਰਤੀ ਕੀਤੀ ਠੇਕੇਦਾਰੀ ਸਿਸਟਮ ਦੇ ਥਰੂ ਜਦੋਂ ਆਪ ਸਰਕਾਰ ਸੱਤਾ ਵਿੱਚ ਆਈ, ਕਿ ਇਹਨਾਂ ਨੇ ਜਿਹੜੇ ਆ ਕੇ ਉਲਟਾ ਇੱਕ ਪਾਸੇ ਕਹਿ ਰਹੇ ਸੀ ਕੱਚਾ ਸ਼ਬਦ ਨਹੀਂ ਰਹਿਣ ਦੇਣਾ, ਉਸ ਦੇ ਉਲਟੇ ਇਹ ਜਿਹੜਾ ਸਰਕਾਰੀ ਅਦਾਰੇ ਵਿੱਚ ਵੱਡੇ ਘਰਾਣਿਆਂ ਦੇ ਬੱਸਾਂ ਪਾ ਰਹੇ ਕਿਲੋਮੀਟਰ, ਜਿਹੜੀ ਆਪਾਂ ਨੂੰ ਇੱਕ ਬੱਸ ਆਮ ਪੈਂਤੀ ਤੋਂ ਚਾਲੀ ਲੱਖ ਦੀ ਪੈਂਦੀ ਏ, ਇਹ ਇੱਕ ਦਸ ਰੁਪਏ ਦੇ ਹਿਸਾਬ ਤੇ ਕਿਲੋਮੀਟਰ ਟੈਂਡਰ ਨਾਲ ਹੋ ਰਿਹਾ, ਜਿਹਦੇ ਕੋਲ ਪੰਜ ਸੌ ਕਰਾਉਣਾ ਹੈ, ਉਸ ਹਿਸਾਬ 'ਤੇ ਜਿਹੜੀ ਇੱਕ ਬੱਸ ਏ ਉਹ ਇੱਕ ਬੱਸ ਛੇਆਂ ਸਾਲਾਂ ਵਿੱਚ ਕਰੋੜ ਦੇ ਕਰੀਬ ਜਿਹੜਾ ਪੈਸਾ ਹੈ ਉਹ ਸਰਕਾਰ ਤੋਂ ਲੈ ਕੇ ਜਾਊਗੀ, ਛੇ ਸਾਲ ਬਾਅਦ ਬੱਸ ਲੈ ਜਾਊਗਾ। ਜੇਕਰ ਮਹਿਕਮਾ ਆਦੀ ਬੱਸ ਪਾਉਂਦਾ ਹੈ, ਜੇ ਆਦੀ ਬੱਸ ਪਾਉਂਦਾ ਪੈਂਤੀ ਲੱਖ ਦੀ ਬੱਸ ਪੈਂਦੀ, ਪੰਜ ਸਾਲ ਦੇ ਵਿੱਚ ਬੱਸ ਫਰੀ ਹੁੰਦੀ ਆ, ਉਸ ਤੋਂ ਬਾਅਦ ਪੰਦਰਾਂ ਸਾਲ ਬੱਸ ਦੀ ਸਰਵਿਸ ਆਮ ਪਬਲਿਕ ਲਈ ਚੱਲਦੀ ਆ, ਕਿਉਂਕਿ PRTC ਤੇ ਰੋਡਵੇਜ਼ ਅਠਾਰਾਂ ਕੈਟਾਗਰੀਆਂ ਫਰੀ ਸਫ਼ਰ ਕਰ ਰਹੀਆਂ। ਤੇ ਜੇਕਰ ਇਹ ਕਿਲੋਮੀਟਰ ਬੱਸਾਂ ਪਾ ਕੇ ਹੌਲੀ ਹੌਲੀ ਇਹਨੂੰ ਉਹਦੇ ਪ੍ਰਾਈਵੇਟ ਨਿੱਜੀਕਰਨ ਵਾਲੇ ਪਾਸੇ ਜਾ ਰਿਹਾ ਤੇ ਉਹ ਇਹ ਜਿਹੜਾ ਅਠਾਰਾਂ ਕੈਟਾਗਰੀਆਂ ਫਰੀ ਸਫ਼ਰ ਕਰ ਰਹੀਆਂ, ਉਹਨਾਂ ਦਾ ਵੀ ਇਹ ਉਹਨਾਂ ਨੂੰ ਵੀ ਬੰਦ ਕਰਨਾ ਚਾਹੁੰਦੇ ਆ, ਕਿ ਜਾਣੀ ਕਿ ਕੁੱਲ ਮਿਲਾ ਕੇ ਇਹ ਜਿਹੜਾ ਆਵਾਜਾਈ ਹੈ ਜਾਂ ਦੂਜੇ ਸਰਕਾਰੀ ਡਿਪਾਰਟਮੈਂਟ ਹੈ, ਉਹਨਾਂ ਦਾ ਭੋਗ ਪਾਉਣ ਵਾਲੇ ਪਾਸੇ ਚੱਲ ਰਹੀ ਹੈ ਸਰਕਾਰ।
ਹੂੰ ਬਾਈ, ਜਿਵੇਂ ਮਤਲਬ ਇੰਨਾ ਕਿੰਨੀ ਕੁ ਮਜਬੂਰੀ ਹੈ ਸਰਕਾਰ ਦੀ ਇਹ ਪ੍ਰਾਈਵੇਟਾਈਜੇਸ਼ਨ ਕਰਨ ਨੂੰ, ਕਿਉਂਕਿ ਇੰਨੀ ਪੁਲਿਸ ਲਾਈ ਹੈ, ਘਰਾਂ ਵਿੱਚੋਂ ਆਗੂ ਚੱਕ ਲਏ, ਮਤਲਬ ਇੰਨੀ ਕਿੱਡੀ ਕੁ ਮਜਬੂਰੀ ਹੈ, ਕਾਰਨ ਕੀ ਇਹਦੇ ਪਿੱਛੇ ਮੁੱਖ ਕਾਰਨ ਉਹਨਾਂ ਦਾ?
ਸਰਕਾਰ ਦੀ ਸਿਰਫ ਇਹ ਬੌਖਲਾਹਟ ਹੈ, ਕਿਉਂਕਿ ਇਦੋਂ ਪਹਿਲਾਂ ਚਾਰ ਵਾਰ ਇਹ ਟੈਂਡਰ ਰੱਦ ਕਰ ਚੁੱਕੇ ਆ।
ਜੀ
ਤਰੀਕ ਦੇ ਦਿੰਦੇ ਆ, ਟੈਂਡਰ ਰੱਦ ਕਰ ਦਿੰਦੇ ਆ। ਜਦੋਂ ਜਥੇਬੰਦੀ ਆਪਦਾ ਪ੍ਰਦਰਸ਼ਨ ਕਰਦੀ ਆ, ਇਹ ਆਪਦੇ ਟੈਂਡਰ ਰੱਦ ਕਰ ਰੱਦ ਕਰ ਦਿੰਦੇ ਆ।
ਜੀ
ਇਸ ਤੋਂ ਪਹਿਲਾਂ ਅੱਜ ਚਾਰ ਵਜੇ ਸਾਡੇ ਜਿਹੜੇ ਮੇਨ ਆਗੂ ਸੀਗੇ, ਉਹਨਾਂ ਨੂੰ ਘਰ ਦੇ ਵਿੱਚੋਂ ਚੱਕ ਲਿਆ।
ਜੀ
ਇੱਕ ਪਾਸੇ ਤਾਂ ਸੀਐਮ ਸਾਹਿਬ ਕਹਿੰਦੇ ਸੀਗੇ ਵੀ ਅਸੀਂ ਉਹੋ ਜਿਹਾ ਕੰਮ ਕਰਨਾ ਹੀ ਨਹੀਂ ਜਿਹੜੇ ਆਮ ਵਰਕਰਾਂ ਦੇ ਉਲਟ ਹੋਵੇ ਜਾਂ ਮੁਲਾਜ਼ਮਾਂ ਦੇ ਉਲਟ ਹੋਵੇ, ਪਰ ਉਹਨਾਂ ਨੂੰ ਚਾਰ ਵਜੇ ਜਿਹੜੇ ਟਾਈਮ ਪਾਠੀ ਪਾਠ ਪੜ੍ਹਦੇ ਆ, ਉਸ ਟਾਈਮ 'ਤੇ ਉਹਨਾਂ ਨੂੰ ਰੈਸਕਿਊ ਕਰ ਲਿਆ ਤਾਂ ਜੋ ਕਿਸੇ ਦਾ ਕੋਈ ਰੋਸ ਪ੍ਰਦਰਸ਼ਨ ਜਾਂ ਧਰਨਾ ਨਾ ਹੋਵੇ।
ਜੀ
ਪਰ ਸੀਐਮ ਸਾਹਿਬ ਨੂੰ ਇੱਕ ਗੱਲ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਇੱਥੇ ਇੱਕ ਮਿੰਟ ਦੇ ਵਿੱਚ ਆਲ ਪੰਜਾਬ ਦੇ ਵਿੱਚ ਗੱਲ ਪਹੁੰਚ ਜਾਂਦੀ ਆ। ਉਹਨਾਂ ਨੂੰ ਇਹ ਭਰਮ ਭੁਲੇਖੇ ਦੇ ਵਿੱਚ ਨਹੀਂ ਰਹਿਣਾ ਚਾਹੀਦਾ ਕਿ ਮੈਂ ਇਹ ਚੀਜ਼ਾਂ ਨੂੰ ਦਬਾ ਕੇ ਜਾਂ ਪੁਲਿਸ ਪ੍ਰਸ਼ਾਸਨ ਲਾ ਕੇ ਆਪਦਾ ਕੰਮ ਕੱਢ ਜੂੰਗਾ ਜਾਂ ਮੈਂ ਕਿਲੋਮੀਟਰ ਸਕੀਮ ਬੱਸਾਂ ਪਾ ਜੂੰਗਾ। ਇਹ ਵਹਿਮ ਹੈ, ਕਿਉਂਕਿ ਜਥੇਬੰਦੀਆਂ ਦੇ ਸਾਹਮਣੇ ਇਸ ਤੋਂ ਪਹਿਲਾਂ ਸੀ ਚੰਡੀਗੜ੍ਹ ਯੂਨੀਵਰਸਿਟੀ ਦਾ ਸੀਗਾ ਮਸਲਾ, ਉਹ ਵੀ ਤੁਹਾਨੂੰ ਪਤਾ ਵੀ ਅੱਜ ਜਿਹੜਾ ਹੱਲ ਹੋਇਆਗਾ, ਉਹਦੇ ਵਿੱਚ ਵੀ ਆਮ ਲੋਕਾਂ ਦੀ ਜਿੱਤ ਹੋਈ ਆ, ਤੇ ਇਹਦੇ ਵਿੱਚ ਵੀ ਅਸੀਂ ਸੀਐਮ ਸਾਹਿਬ ਨੂੰ ਦੱਸਣਾ ਚਾਹੁੰਦੇ ਹਾਂ ਕਿ ਆਮ ਲੋਕਾਂ ਦੀ ਹੀ ਜਿੱਤ ਹੋਵੇਗੀ।
ਕਿੰਨਾ ਇਹ ਜਿਹੜਾ ਧਰਨਾ ਤੁਹਾਡਾ ਅੱਜ ਦਾ ਹੈ ਜਾਂ ਮਤਲਬ ਆਹੀਂ ਚੱਲੂਗਾ ਹੁਣ ਲੱਗ ਲੰਮਾ?
ਜਿੰਨਾ ਚਿਰ ਮੁਲਾਜ਼ਮਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸਾਡੇ ਜਿੰਨੇ ਆਗੂ ਆ ਗ੍ਰਿਫਤਾਰ ਕੀਤੇ ਆ, ਉਹਨਾਂ ਨੂੰ ਨਹੀਂ ਛੱਡਿਆ ਜਾਂਦਾ, ਉਹਨਾਂ ਚਿਰ ਸਾਡਾ ਧਰਨਾ ਸ਼ਾਂਤਮਈ ਚੱਲਦਾ ਰਹੂਗਾ।
ਇਹਨਾਂ ਬੱਸਾਂ ਜਿਹੜੀਆਂ ਪ੍ਰਾਈਵੇਟ ਕਰਨ ਦੇ ਪਿੱਛੇ ਬੰਦੇ ਕੌਣ ਆ ਜਿਹੜੇ ਪ੍ਰਾਈਵੇਟ ਜਿਨ੍ਹਾਂ ਨੂੰ ਮਤਲਬ ਇਹ ਸੌਂਪਣੀਆਂ ਨੇ ਜਾਂ ਜਿਨ੍ਹਾਂ ਦਾ ਮਤਲਬ ਮੁਨਾਫਾ ਉਹਦੇ ਵਿੱਚ ਹੋਣਾ, ਉਹ ਬੰਦੇ ਕੌਣ ਨੇ? ਉਹ ਪਤਾ ਲੱਗਿਆ ਜੀ ਵੀ ਇੰਨੇ ਕਿੰਨੇ ਖਾਸ ਨੇ ਸਰਕਾਰ ਦੇ?
ਅੱਜ ਦੇ ਟਾਈਮ ਮਹਿੰਗਾਈ ਦਾ ਇੰਨਾ ਕੁ ਜ਼ਮਾਨਾ ਹੈਗਾ ਕਿ ਆਮ ਲੋਕਾਂ ਤੋਂ ਆਪਦੇ ਘਰ ਦਾ ਗੁਜ਼ਾਰਾ ਨਹੀਂ ਚੱਲਦਾ ਗਾ। ਜੋ ਬੱਸ ਹੈਗੀ ਪੈਂਤੀ ਤੋਂ ਚਾਲੀ ਲੱਖ ਰੁਪਏ ਦੀ ਪੈਂਦੀ ਆ। ਜਦੋਂ ਬੱਸਾਂ ਦੇ ਟੈਂਡਰ ਖੁੱਲ੍ਹਦੇ ਆ, ਇਹਨਾਂ ਬੱਸਾਂ ਨੂੰ ਜਾਂ ਜੀ ਐਨ ਟੀ ਵਾਲਿਆਂ ਦੀਆਂ ਕਿਲੋਮੀਟਰ ਸਕੀਮ ਬੱਸਾਂ, ਦੀਪ ਵਾਲਿਆਂ ਦੀਆਂ ਕਿਲੋਮੀਟਰ ਸਕੀਮ ਬੱਸਾਂ, ਜਾਂ ਜਿਹੜੇ ਮੈਨੇਜਮੈਂਟ ਦੇ ਅਫਸਰ ਹੈ ਉਹਨਾਂ ਦੀਆਂ ਆਪਦੀਆਂ ਕਿਲੋਮੀਟਰ ਸਕੀਮ ਬੱਸਾਂ ਗੀਆਂ। ਜੇ ਇੱਕ ਬੱਸ ਨੂੰ ਆਪਾਂ ਲੱਖ ਰੁਪਈਆ ਇੱਕ ਮਹੀਨੇ ਦਾ ਕਿਰਾਇਆ ਦੇ ਕੇ ਉਹਨੂੰ ਕਹਿ ਸਕਦੇ ਹਾਂ ਵੀ ਫਾਇਦੇ ਵਾਲੇ ਪਾਸੇ ਜਾ ਰਹੀ ਆ, ਤੇ ਇੱਕ ਜੇ ਸਰਕਾਰੀ ਬੱਸ ਪੈਂਦੀ ਹੋਵੇ ਕਿ ਉਹ ਆਪਦੇ ਆਪ ਫਰੀ ਹੋ ਨਹੀਂ ਸਕਦੀ? ਪੰਜ ਸਾਲ ਬਾਅਦ ਇੱਕ ਬੱਸ ਪੰਜ ਸਾਲ ਬਾਅਦ ਫਰੀ ਹੋ ਜਾਂਦੀ ਆ, ਉਦੋਂ ਬਾਅਦ ਪੰਦਰਾਂ ਸਾਲ ਤੱਕ ਉਹ ਬੱਸ ਮਹਿਕਮੇ 'ਚ ਕੰਮ ਕਰਦੀ ਹੈਗੀ। ਸਾਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਸਾਡੇ ਟਰਾਂਸਪੋਰਟ ਮੰਤਰੀ ਸਾਹਿਬ ਦੀ ਵੀ ਉਹ ਕਿਹੜੀ ਗੱਲ ਤੋਂ ਕਹਿ ਰਿਹਾ ਹੈਗਾ ਵੀ ਜਿਹੜੀ ਕਿਲੋਮੀਟਰ ਸਕੀਮ ਬੱਸ ਹੈ ਉਹ ਫਾਇਦੇ ਵਾਲਾ ਸੌਦਾ, ਤੇ ਜੇ ਮਹਿਕਮੇ ਦੀ ਬੱਸ ਪਾਵਾਂਗੇ ਤਾਂ ਉਹ ਘਾਟੇ ਵਾਲਾ ਸੌਦਾ ਗਾ।
ਮਹਿਕਮੇ ਵਿੱਚ ਹੁਣ ਸਰਕਾਰ ਨੇ ਚਾਰ ਸਾਲਾਂ ਵਿੱਚ ਕਿੰਨੇ ਕੁ ਬੱਸਾਂ ਪਾਈਆਂ ਨੇ, ਮਤਲਬ ਕਿਉਂਕਿ ਸਰਕਾਰੀ ਜਿਹੜਾ ਟਰਾਂਸਪੋਰਟ ਵਿਭਾਗ ਆ ਉਹਨੂੰ ਪ੍ਰਫੁੱਲਤ ਕਿੰਨਾ ਕੀਤਾ ਸਰਕਾਰ ਵੱਲੋਂ ਹੁਣ ਤੱਕ?
ਮਹਿਕਮੇ ਦੇ ਵਿੱਚ ਤਾਂ ਜੀ ਇੱਕ ਵੀ ਬੱਸ ਇਹਨਾਂ ਨੇ ਜਦੋਂ ਦੀ ਬਾਈ ਦੀ ਸਰਕਾਰ ਬਣੀ ਆ, ਇਹਨਾਂ ਨੇ ਇੱਕ ਵੀ ਬੱਸ ਨਹੀਂ ਪਾਈ। ਤੁਸੀਂ ਇੱਕ ਗੱਲ ਹੋਰ ਵੇਖੀ ਹੋਊਗੀ ਵੀ ਜਿਹੜੀਆਂ ਚੀਜ਼ਾਂ ਹਜੇ ਆਪਣੇ ਸਰਕਾਰ ਦੇ ਵਿੱਚ ਆਈਆਂ ਹੀ ਨਹੀਂ ਗਾ, ਜਿਵੇਂ ਤੇਰਾਂ ਮੈਡੀਕਲ ਕਾਲਜ ਕਹੇ ਸੀ ਇਹਨਾਂ ਨੇ ਵੀ ਤੇਰਾਂ ਮੈਡੀਕਲ ਕਾਲਜ ਬਣਾਵਾਂਗੇ, ਉਹ ਇੱਕ ਦੋ ਥਾਂ ਤੇ ਨੀਂਹ ਪੱਥਰ ਲੱਗੇ ਆ ਉਹਨਾਂ ਦੇ, ਇਹਨਾਂ ਨੇ ਪੈਂਪਲੇਟ ਬੋਰਡ ਛਪਾ ਕੇ ਲਾਤੇ ਸੀ, ਪਰ ਅੱਜ ਤੱਕ ਤੇਰਾਂ ਮੈਡੀਕਲਾਂ ਦੇ ਇੱਕ ਵੀ ਹੋਂਦ ਵਿੱਚ ਨਹੀਂ ਆਇਆ। ਤੇ ਜੇ ਸਾਡੇ ਮਹਿਕਮੇ 'ਚ ਬੱਸ ਪਾਉਣੀ ਹੁੰਦੀ ਤਾਂ ਅੱਜ ਨੂੰ ਇਹਨਾਂ ਨੇ ਆਪਦੇ ਬੋਰਡ ਬਣਾ ਕੇ ਲਾ ਦੇਣੇ ਸੀ ਵੀ ਮਹਿਕਮੇ ਦੇ ਵਿੱਚ ਇੰਨੀਆਂ ਬੱਸਾਂ ਪਾਤੀਆਂ। ਸਾਡੀ ਅੱਠ ਡਿਪੂਆਂ ਦੇ ਵਿੱਚੋਂ ਅੱਜ ਤੱਕ ਤਿੰਨ ਸਾਲ ਦੇ ਵਿੱਚ ਡੇਢ ਸੌ ਬੱਸ ਕੰਡਮ ਹੋ ਗਈ, ਪਰ ਇਹਨਾਂ ਨੇ ਇੱਕ ਵੀ ਬੱਸ ਨਵੀਂ ਨਹੀਂ ਮਹਿਕਮੇ ਦੇ ਵਿੱਚ ਪਾਈ, ਜਿਹਦੇ ਕਰਕੇ ਸਵਾਰੀਆਂ ਖੱਜਲ ਖਰਾਬ ਹੁੰਦੀਆਂ। ਜੇਕਰ ਬੱਸ ਡੇਢ ਸੌ ਬੱਸ ਘਟੀ ਆ ਤੇ ਜੇ ਡੇਢ ਸੌ ਬੱਸ ਪੈਂਦੀ ਤਾਂ ਉਹਨੇ ਆਪਦਾ ਟਾਈਮ ਚੱਕਣਾ ਸੀ ਤੇ ਲੋਕਾਂ ਦੀ ਖਰਾਸਮੈਂਟ ਘਟਣੀ ਸੀਗੀ।
ਜੀ, ਬਹੁਤ ਧੰਨਵਾਦ ਬਾਈ ਜੀ ਤੁਹਾਡਾ।
Thank you ਜੀ।